ਦਸ਼ਾ ਨਿਰਦੇਸ਼ਿਤ ਜਿਹੜੀ ਜੰਗੀ ਪੱਤਰ ਤੇ ਇੱਕ ਮਹਿੰਮ ਚਲਾਈ ਜਾ ਰਹੀ ਹੈ ਜਿਹਦਾ ਕੀ ਨਾਮ ਯੁੱਧ ਨਸ਼ਿਆਂ ਵਿਰੋਧਾਗ ਇਸ ਮਹਿੰਮ ਚ ਪਟਿਆਲਾ ਪੁਲਿਸ ਵੱਲੋਂ ਬਰਜ਼ੋਰ ਕਾਰਵਾਈ ਕਰਦੇ ਹੋਏ ਸਤੰਬਰ ਮਹੀਨੇ ਦੀ ਜੇ ਆਪਾਂ ਗੱਲ ਕਰੀਏ ਤੇ ਇਸ ਮਹੀਨੇ 93 ਕੇਸਸ ਅਸੀਂ ਐਨਡੀਪੀਐਸ ਐਕਟ ਦੇ ਦਰਜ ਕੀਤੇ ਤੇ 100 ਪਲਸ ਪੈਡਲਰਸ ਜਿਹੜੇ ਕੀ ਪੁਆਇੰਟ ਆਫ ਸੇਲ ਤੇ ਨਸ਼ਾ ਸਪਲਾਈ ਕਰਦੇ ਸੀ ਉਹਨਾਂ ਨੂੰ ਅਰੈਸਟ ਕਰਕੇ ਇਸ ਲਾਖਾਂ ਪਿੱਛੇ ਭੇਜਿਆ ਗਿਆ ਇਸ ਤੋਂ ਇਲਾਵਾ 68 ਐਫ ਐਨਡੀਪੀਐਸ ਐਕਟ ਦਾ ਜਿਹੜਾ ਪ੍ਰੋਪਰਟੀ ਫੋਰਫੀਚਰ ਦਾ ਪ੍ਰੋਸੈਸ ਹੁੰਦਾ ਪਿਛਲੇ ਚੰਦ ਮਹੀਨਿਆਂ ਚ 16 ਪ੍ਰੋਪੋਜ਼ਲਸ ਜਿਹੜੇ ਆ 16 ਪ੍ਰੋਪੋਜ਼ਲਸ ਕੰਪਟੈਂਟ ਅਥਾਰਟੀ ਤੋਂ ਹੋ ਕੇ ਫਾਈਨਲ ਮਨਜ਼ੂਰੀ ਹੋ ਕੇ ਸਾਡੇ ਕੋਲੇ ਆਏ ਤੇ ਤਕਰੀਬਨ ਪੌਣੇ 6 ਕਰੋੜ ਦੀ ਜਿਹੜੀ ਜਾਇਦਾਦਾਂ ਨੇ ਜਿਹੜੇ ਨਸ਼ਾ ਤਸਕਰਾਂ ਨੇ ਨਸ਼ੇ ਦੇ ਗੋਰਖ ਤੋਂ ਦੇ ਤੋਂ ਕਾਲੀ ਕਮਾਈ ਤੋਂ ਬਣਾਈਆਂ ਸੀ ਉਹ 68 ਐਫ ਦੇ ਤਹਿਤ ਪਟਿਆਲਾ ਪੁਲਿਸ ਨੇ ਫੋਰ ਫੀਚਰ ਕਰਾਇਆ ਸਟੇਟ ਗਵਰਨਮੈਂਟ ਦੇ ਕਲੀਅਰ ਡਾਇਰੈਕਸ਼ਨਸ ਨੇ ਕਿ ਜਿਹੜੇ ਪੈਡਲਰਸ ਨੇ ਜਿਹੜਾ ਨਸ਼ਾ ਵੇਚਦੇ ਆ ਸਪਲਾਈ ਚੇਨ ਨੂੰ ਤੋੜਨ ਲਈ ਉਹਨਾਂ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਪਰੰਤੂ ਜਿਹੜੇ ਐਡਿਕਟਸ ਨੇ ਜਿਹੜੇ ਨਸ਼ੇ ਦੇ ਸਕੋਟ ਚੇਸ ਬਿਮਾਰੀ ਚ ਪਏ ਹੋਏ ਉਹਨਾਂ ਐਡਿਕਟਸ ਦੇ ਪ੍ਰਤੀ ਸਹਾਨੂ ਭੂਤੀ ਦੀ ਨਿਗਰਾਨੀ ਰੱਖਦੇ ਹੋਏ ਉਹਨਾਂ ਨੂੰ ਇਲਾਜ ਕਰਾਇਆ ਜਾਵੇ ਡੀ ਐਡਿਕਸ਼ਨ ਸੈਂਟਰਾਂ 'ਚ ਤੇ ਓਟ ਸੈਂਟਰਾਂ 'ਚ ਮੈਂ ਦੱਸਣਾ ਚਾਹਾਂਗਾ ਕਿ ਜਦੋਂ ਦਾ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਹੋਇਆ ਤੇ 500 ਤੋਂ ਜ਼ਿਆਦਾ ਐਡਿਕਟਸ ਅਸੀਂ ਡੀ ਐਡਿਕਸ਼ਨ ਸੈਂਟਰ 'ਚ ਤੇ 2000 ਤੋਂ ਜ਼ਿਆਦਾ ਐਡਿਕਟਸ ਜਿਹੜੇ ਆ ਉਹਨਾਂ ਨੂੰ ਓਟ ਸੈਂਟਰਾਂ 'ਚ ਅਸੀਂ ਦਾਖਲ ਕਰਾਇਆ ਤਾਂਕਿ ਉੱਥੋਂ ਆਪਣਾ ਪ੍ਰੋਪਰ ਇਲਾਜ ਕਰਾ ਕੇ ਨਸ਼ਿਆਂ ਦੇ ਇਸ ਦਲਦਲ ਤੋਂ ਨਿਕਲ ਕੇ ਮੁਖਤਰਾ ਜੀ ਸ਼ਾਮਿਲ ਹੋ ਸਕੇ ਜਿਹੜੇ ਬਿਗ ਸਪਲਾਈਅਰਸ ਨੇ ਜਿਨ੍ਹਾਂ ਨੂੰ ਵੱਡੀ ਮੱਛੀ ਵੀ ਅਸੀਂ ਕਹਿੰਦੇ ਆ ਉਹ ਪੰਜ ਸਪਲਾਈਅਰ ਪਟਿਆਲਾ ਪੁਲਿਸ ਨੇ ਸਤੰਬਰ ਮਹੀਨੇ ਚੈਰੈਸਟ ਕੀਤੇ ਤੇ ਉਹਨਾਂ ਖਿਲਾਫ ਵੀ ਅੱਗੇ ਉਹਨਾਂ ਦੀ ਜਾਇਦਾਦਾਂ ਨੂੰ ਆਇਡੈਂਟੀਫਾਈ ਕਰਕੇ ਜਿਹੜੀ ਪ੍ਰਾਪਰਟੀ ਫੋਰਫੀਚਰ ਦੇ ਪ੍ਰੋਪੋਜ਼ਲ ਆਉ ਬਣਾਏ ਜਾਣਗੇ ਇੱਥੇ ਇਹ ਵੀ ਮੈਂ ਦੱਸਣਾ ਚਾਹਾਂਗਾ ਕਿ ਕਨਵਿਕਸ਼ਨ ਰੇਟ ਜਿਹੜਾ ਅੰਡਰ ਟ੍ਰਾਇਲ ਐਨਡੀਪੀਐਸ ਕੇਸਾਂ 'ਚ 95% ਦੇ ਲਾਗੇ ਪਟਿਆਲੇ ਦਾ ਕਨਵਿਕਸ਼ਨ ਰੇਟ ਹੈਗਾ ਜਿਹੜਾ ਕਿ ਤਫਤੀਸ਼ ਦੇ ਚੰਗੇ ਮਿਆਰ ਨੂੰ ਜ਼ਾਹਿਰ ਕਰਦਾ ਹੈ ਤੇ ਜਿਹੜੇ ਵੀ ਦੋਸ਼ੀ ਅਸੀਂ ਗ੍ਰਿਫਤਾਰ ਕਰਦੇ ਹਾਂ ਉਹਨਾਂ ਨੂੰ ਪ੍ਰੋਪਰ ਕਨਵਿਕਸ਼ਨ ਵੀ ਅਸੀਂ ਇਹਦੇ 'ਚ ਕਰਾ ਰਹੇ ਹਾਂ ਪਟਿਆਲੇ ਦੇ ਸਾਰੇ ਵਾਸੀਆਂ ਨੂੰ ਵੀ ਮੇਰੀ ਅਪੀਲ ਆ ਕਿ ਜਿਹੜੀ ਸੇਫ ਪੰਜਾਬ ਹੈਲਪਲਾਈਨ ਵੀ ਹੈ ਉਹਦੇ ਤੇ ਵੀ ਪਟਿਆਲਾ ਪੁਲਿਸ ਦਾ ਐਕਸ਼ਨ ਆफीਸਰਫ ਟੈਂਡ ਪ੍ਰੌਮਪਟ ਹੁੰਦਾ ਹੈ ਸੇਫ ਪੰਜਾਬ ਹੈਲਪਲਾਈਨ ਤੇ 250 ਤੋਂ ਜ਼ਿਆਦਾ ਟਿਪਸ ਜਿਹੜੀਆਂ ਨੇ ਉਹ ਐਫ ਆਈ ਆਰs ਵਿੱਚ ਕਨਵਰਟ ਹੋਈਆਂ ਨੇ ਤੇ ਇਹ ਸ਼ੋਅ ਕਰਦਾ ਆ ਕਿ ਪਬਲਿਕ ਜਦੋਂ ਗੁਪਤ ਤਰੀਕੇ ਨਾਲ ਪਟਿਆਲਾ ਪੁਲਿਸ ਨੂੰ ਅਪਰੋਚ ਕਰਦੀ ਆ ਤੇ ਪਬਲਿਕ ਵੱਲੋਂ ਦਿੱਤੀ ਗਈ ਇਨਫੋਰਮੇਸ਼ਨ ਤੇ ਜਿਹੜੀ ਬਰਜ਼ੋਰ ਕਾਰਵਾਈ ਕਰਦੇ ਹੋਏ ਤੇ ਪਬਲਿਕ ਦਾ ਟਰਸਟ ਜਿੱਤਨ ਛਿਵੀ ਪਟਿਆਲਾ ਪੁਲਿਸ ਬਹੁਤ ਹੱਦ ਤੱਕ ਕਾਮਯਾਬ ਹੋਇਆ ਤੋ ਜਦੋਂ ਤਾਂ ਕਾਮਯਾਬੀ ਮੇਰੀ ਹੈ ਆਪਾਂ ਨੂੰ ਨਸ਼ਾ ਤਸਕਨ ਲੈ ਕੇ ਉਸ ਤੋਂ ਜਿਹੜੇ ਐਡਿਕਟਸ ਨੇ ਉਹਨਾਂ ਦੇ ਪੇਰੈਂਟਸ ਵੀ ਹੁਣ ਕਹਿੰਦੇ ਅੱਗੇ ਆ ਕੇ ਸਭ ਪ੍ਰਸ਼ਾਸਨ ਦਾ ਸਾਥ ਇਹਨਾਂ ਲਾਗੇ ਵੀ ਸਿਰਕੇ ਨਾਲ ਸਾਡੇ ਬੱਚੇ ਨੇ ਤੇ ਇਹਨਾਂ ਪਿੰਡਾਂ ਦੇ ਵਿੱਚ ਕੀ ਉਹਨਾਂ ਚੀਜ਼ਾਂ ਹੰਤ ਮਿਲੇ ਕਾਪੀ ਦੇ ਉੱਪਰ ਦੇਖੋ ਜੀ ਜਦੋਂ ਲੋਕਾਂ ਨੂੰ ਸਮਝ ਆ ਜਾਂਦਾ ਕਿ ਸਪਲਾਈ ਚੇਨ ਜਿਹੜੀ ਆ ਉਹ ਡਿਸਰਪਟ ਹੋ ਰਹੀ ਆ ਨਸ਼ੇ ਦੀ ਸਪੀਡ ਅਵੇਲੇਬਿਲਟੀ ਜਿਹੜੀ ਆ ਉਹ ਘਟੀ ਆ ਤੇ ਫਿਰ ਲੋਕੀ ਸਾਹਮਣੇ ਆਉਂਦੇ ਆ ਉਹ ਆਪਣੇ ਬੱਚਿਆਂ ਨੂੰ ਲੈ ਕੇ ਕਈ ਕੇਸੇਸ ਮੇਰੇ ਕੋਲੇ ਵੀ ਆਏ ਆ ਜਿਹੜੇ ਕਹਿੰਦੇ ਆ ਕਿ ਬੁਰੀ ਸੰਗਤ ਦੇ ਕਰਕੇ ਕਿਸੇ ਮਾੜੇ ਸਮੇਂ 'ਚ ਇਹ ਬੱਚਾ ਜਿਹੜਾ ਆ ਇਹ ਨਸ਼ੇ ਦੀ ਇਸ ਬਿਮਾਰੀ ਤੇ ਲੱਗ ਗਿਆ ਤੇ ਅਸੀਂ ਉਹਨਾਂ ਨੂੰ ਪ੍ਰੋਪਰ ਗਾਈਡੈਂਸ ਕਰਦੇ ਹੋਏ ਕਾਉਂਸਲਿੰਗ ਕਰਦੇ ਹੋਏ ਫਿਰ ਨਸ਼ਾ ਛਡਾਊ ਕੇਂਦਰ ਚ ਓਰ ਸੈਂਟਰਾਂ 'ਚ ਦਾਖਲ ਕਰਾਂ। ਜੇ ਤੁਸੀਂ ਨਸ਼ੇ ਬਾਰੇ ਗੱਲ ਕੀਤੀ ਸਤਿ ਕਿਵੇਂ ਦਾ ਲੱਗਦਾ ਕਿ ਚੈਨ ਟੁੱਟੀ ਹੈ ਇਸ ਜੀ ਨੂੰ ਲੱਗਦਾ ਕਿ ਬੋਰਡਰ ਤੇ ਕਾਫੀ ਟੁੱਟੀ ਦਿੱਤੀ ਜਾ ਰਹੀ ਹੈ। ਦਾਦਾ ਕਿਛ ਨੂੰ ਚੈਨ ਟੁੱਟਣਾ ਕਾਫੀ ਠੰਮ ਪਈ ਹੈ ਜੀ ਨੂੰ। ਦੇਖੋ ਜੀ ਪੂਰੇ ਪੰਜਾਬ ਚ ਮਨਜੋਗ ਸੀਐਮ ਸਾਹਿਬ ਤੇ ਮਨਜੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਹੈ ਤੇ ਬਿਲਕੁਲ ਇੱਕ ਜੰਗੀ ਪੱਧਰ ਤੇ ਮੁਹਿੰਮ ਚੱਲੀ ਹੈ ਤੇ ਮੈਨੂੰ ਇਹ ਲੱਗਦਾ ਕਿ ਇੰਨੇ ਵੱਡੇ ਪੱਧਰ ਤੇ ਜਦੋਂ ਇਹ ਮੁਹਿੰਮ ਚੱਲੀ ਆ ਤੇ ਪਬਲਿਕ ਵੀ ਹੁਣ ਇਸ ਮੁਹਿੰਮ ਚ ਹਿੱਸਾ ਬਣ ਕੇ ਇਹਨੂੰ ਇੱਕ ਜਨ ਮੁਹਿੰਮ ਦਾ ਰੂਪ ਦਿਸਦਾ ਨਜ਼ਰ ਆ ਰਿਹਾ ਜੀ ਸਰ ਸਰ ਇੱਕ ਆਪਣਾ ਇਸ ਮੱਤ ਤੋਂ ਲਾਗੀਕ ਸਵਾਲ ਹੈ ਜੇ ਜੇਕ ਨਿੱਜੀ ਹਸਪਤਾਲ ਦੇ ਵਿੱਚ ਕੁਝ ਅਕਾਲੀ ਵਰਕਰਾਂ ਦੇ ਕੋਲੋਂ ਲਾ ਕੀਤਾ ਗਿਆ ਸਾਪੋਰਟ ਤੇ ਕੁਝ ਇਲਜ਼ਾਮ ਵੀ ਲਗਾਏ ਗਏ ਨੇ ਕਿ ਕਨੈਕਸ਼ਨ ਨੇ ਫਕੀਰ ਵਰਗਾ ਇੱਕ ਨਿਸ਼ਾਨ ਸਾਹ ਉੱਚ ਫੜਦੇ ਨੇ ਤੇ ਮੁਲਾਕਾਤਾਂ ਲੈ ਕੇ ਗੱਲ ਕੀਤੀ ਜਾਂਦੀ ਹੈ। ਦੇਖੋ ਜੀ ਇਹ ਸਵਾਲ 'ਚ ਮੈਂ ਦੱਸਣਾ ਚਾਹਾਂਗਾ ਕਿ ਪੰਜਾਬ ਦੇ ਤੇ ਪਟਿਆਲਾ ਦੇ ਹਰੇਕ ਨਾਗਰਿਕ ਦੀ ਹਰੇਕ ਔਰਤ ਦੀ ਹਰੇਕ ਮਰਦ ਦੀ ਤੇ ਸਾਡੀਆਂ ਜਿਹੜੀਆਂ ਮਾਵਾਂ ਧੀਆ ਤੇ ਭੈਣਾਂ ਨੇ ਉਹਨਾਂ ਦੀ ਜਿਹੜੀ ਸਪੋਰਟ ਕਰਨੀ ਉਹਨਾਂ ਦੀ ਰਾਖੀ ਕਰਨੀ ਸਾਡਾ ਫਰਜ਼ ਆ ਤੇ ਪਟਿਆਲਾ ਪੁਲਿਸ ਹਮੇਸ਼ਾ ਤੁਰੰਤ ਰਿਸਪੌਂਸ ਕਰਦੇ ਹੋਏ ਕਿਸੇ ਵੀ ਲੇਡੀਜ਼ ਦੇ ਸਪੋਰਟ ਲਈ ਅੱਗੇ ਆਉਂਦੀ ਹੈ ਜਿਹੜੇ ਕੇਸ ਦੀ ਤੁਸੀਂ ਗੱਲ ਕਰ ਰਹੇ ਹੋ ਉਹਦੇ ਚ ਜਿਹੜੇ ਦੋਸ਼ੀ ਨੇ ਉਹਨਾਂ ਦੇ ਖਿਲਾਫ ਤੇ ਕਾਨੂੰਨ ਆਪਣੀ ਕਾਰਵਾਈ ਕਰੂਗਾ ਪਰੰਤੂ ਜਿਹੜੇ ਲੇਡੀਜ਼ ਨੂੰ ਲੈ ਕੇ ਤੁਸੀਂ ਕਹਿ ਰਹੇ ਹੋ ਕਿ ਕੁਝ ਇਲਜ਼ਾਮ ਲਾਏ ਸੀ ਉਹਦੇ ਚ ਮੈਂ ਦੱਸਣਾ ਚਾਹਾਂਗਾ ਕਿ ਉਹਨਾਂ ਨੇ ਜਦੋਂ ਸਾਨੂੰ ਅਪਰੋਚ ਕੀਤਾ ਤੇ ਉਹਨਾਂ ਦੀ ਸਪੋਰਟ ਕਰਦੇ ਹੋਏ ਪਹਿਲਾਂ ਪਟਿਆਲੇ ਦੇ ਇੱਕ ਨਿੱਜੀ ਹਸਪਤਾਲ 'ਚ ਉਹਨਾਂ ਦਾ ਟ੍ਰੀਟਮੈਂਟ ਨੂੰ ਫੈਸਿਲਿਟੇਟ ਕਰਾਇਆ ਗਿਆ ਤੇ ਹੁਣ ਅੱਜ ਲੁਧਿਆਣੇ ਦੇ ਇੱਕ ਨਿੱਜੀ ਹਸਪਤਾਲ 'ਚ ਉਹਨਾਂ ਦੀ ਮਰਜ਼ੀ ਮੁਤਾਬਕ ਜਿੱਥੋਂ ਇਲਾਜ ਕਰਾਣਾ ਚਾਹੁੰਦੇ ਸੀ ਉੱਥੇ ਵੀ ਸਾਡੀ ਟੀਮ ਨੇ ਉਹਨਾਂ ਦੇ ਉੱਥੇ ਦਾਖਲ ਹੋਣ 'ਚ ਤੇ ਉਹਨਾਂ ਦੇ ਇਲਾਜ ਨੂੰ ਫੈਸਿਲਿਟੇਟ ਕਰਾਉਣ 'ਚ ਜਿਹੜੀ ਆ ਹੁਣ ਆ ਵੀ ਮਦਦ ਕੀਤੀ ਜਾਂ ਥੈਂਕ ਯੂ